ਇੱਥੇ ਨਡਾਲਾ ਵਿਖੇ N R I ਦੀ ਬੰਦ ਕੋਠੀ ਵਿੱਚ ਹੈਰਾਨ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਅਣਪਛਾਤੇ ਚੋਰਾਂ ਵੱਲੋਂ ਭਾਵੇਂ ਕਿ ਘਰ ਵਿੱਚ ਤਾਲਾ ਤੋੜ ਕੇ ਅੰਦਰ ਫੋਲਾ ਫੋਲਾ ਫਰਾਲੀ ਜਿਹੜੀ ਕੀਤੀ ਗਈ ਸੀ, ਪਰੰਤੂ ਘਰ ਵਿੱਚ ਜਿਹੜਾ ਸਮਾਨ ਪਿਆ ਸੀ, ਜਿਵੇਂ ਕਿ laptop, cylinder, L C D, mobile phone, ਉਹ ਸਾਹਮਣੇ ਹੋਣ ਦੇ ਬਾਵਜੂਦ ਵੀ ਉਹ ਸੁਰੱਖਿਅਤ ਸਨ, ਮਤਲਬ ਕਿ ਉਹ ਚੋਰਾਂ ਵੱਲੋਂ ਚੋਰੀ ਨਹੀਂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੱਬਰ ਸਿੰਘ ਵਾਸੀ ਮੰਗੇਵਾਲ ਨੇ ਦੱਸਿਆ ਕਿ ਮੇਰਾ ਜੋ ਜੀਜਾ ਹੈ ਕਰਨਵੀਰ ਸਿੰਘ ਪੁੱਤਰ ਸਵਰਗੀ ਸੁਖਦੇਵ ਸਿੰਘ ਵਾਸੀ ਨਡਾਲਾ, ਜਿਸ ਦਾ ਨਡਾਲਾ ਦੇ ਡਾਕਘਰ ਨੇੜੇ ਕੋਠੀ ਹੈ ਅਤੇ ਉਹ ਪਰਿਵਾਰ ਸਣੇ ਕੈਨੇਡਾ ਵਿੱਚ ਰਹਿੰਦਾ ਤੇ ਮਗਰੋਂ ਅਸੀਂ ਕੋਠੀ 'ਚ ਸਾਂਭ ਸੰਭਾਲ ਲਈ ਗੇੜਾ ਰੱਖਦੇ ਹਾਂ। ਇਸ ਤੋਂ ਪਹਿਲਾਂ ਤਕਰੀਬਨ ਇੱਕ ਮਹੀਨੇ ਪਹਿਲਾਂ ਉਹਨਾਂ ਦੱਸਿਆ ਕਿ ਜਦੋਂ ਅਸੀਂ ਕੋਠੀ ਦਾ ਗੇੜਾ ਮਾਰਿਆ ਤਾਂ ਸਭ ਕੁਝ ਸੁਰੱਖਿਅਤ ਸੀ, ਪਰ ਜਦੋਂ ਅੱਜ ਅਸੀਂ ਮੇਨ ਗੇਟ ਦਾ ਤਾਲਾ ਖੋਲ੍ਹ ਕੇ ਜਦੋਂ ਕੋਠੀ ਦੇ ਅੰਦਰ ਦਾਖਲ ਹੋਏ ਤਾਂ ਵੇਖਿਆ ਕਿ ਅੰਦਰ ਦਰਵਾਜ਼ਿਆਂ ਦੇ ਤਾਲੇ ਟੁੱਟੇ ਹੋਏ ਸਨ ਅਤੇ ਹਰੇਕ ਕਮਰੇ ਦੇ ਵਿੱਚ ਫੋਲਾ ਫਰਾਲੀ ਕੀਤੀ ਗਈ ਸੀ, ਲੇਕਿਨ ਅਤੇ ਸਮਾਨ ਜਿਹੜਾ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਹੈਰਾਨੀ ਦੀ ਗੱਲ ਹੈ ਕਿ ਫੋਲਾ ਫਰਾਲੀ ਵੀ ਹੋਈ ਹੈ ਤੇ ਸਿਲੰਡਰ, ਲੈਪਟਾਪ ਅਤੇ ਮੋਬਾਈਲ ਵੀ ਜਿਹੜਾ ਉਹ ਸੁਰੱਖਿਅਤ ਹਨ। ਉਹਨਾਂ ਗੱਬਰ ਨੇ ਦੱਸਿਆ ਕਿ ਹੁਣ ਕੈਨੇਡਾ ਗੱਲਬਾਤ ਕਰਕੇ ਹੀ ਫਿਰ ਹੀ ਜਿਹੜੇ ਹੋਏ ਨੁਕਸਾਨ ਦਾ ਜਿਹੜਾ ਉਹ ਪਤਾ ਲੱਗ ਸਕਦਾ ਹੈ ਕਿ ਕਿੰਨਾ ਕੁ ਨੁਕਸਾਨ ਹੋਇਆ। ਇੱਥੇ ਦੱਸ ਦਈਏ ਕਿ ਜਿਹੜੇ ਚੋਰ ਹੈ ਉਹ ਸਾਈਡ ਵਾਲੀ ਕੰਧ ਟੱਪ ਕੇ ਉਹ ਜਿਹੜੇ ਅੰਦਰ ਦਾਖਲ ਹੋਏ ਸਨ ਅਤੇ ਬਾਹਰਲਾ ਗੇਟ ਦਾ ਤਾਲਾ ਉਹਨਾਂ ਨਹੀਂ ਤੋੜਿਆ, ਜਦਕਿ ਉਹ ਇੱਕ ਸਾਈਡ ਵਾਲੀ ਕੰਧ ਟੱਪ ਕੇ ਅੰਦਰ ਦਾਖਲ ਹੋਏ ਸਨ। ਇਸ ਦੌਰਾਨ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਹਾਂਜੀ ਵੀ ਕੀ ਮਾਮਲਾ, ਕਿੱਦਾਂ ਪਤਾ ਲੱਗਾ ਤੁਹਾਨੂੰ?
ਭਾਜੀ, ਅਸੀਂ ਪੰਦਰਾਂ ਵੀਹ ਦਿਨਾਂ ਬਾਅਦ ਆਏ ਹਾਂ ਇਸ ਘਰ 'ਚ। ਅਸੀਂ ਜਦੋਂ ਆਏ ਤਾਂ ਗੇਟ ਸਾਡੇ ਜਿੰਦੇ ਟੁੱਟੇ ਹੋਏ ਸੀ ਤੇ ਅੰਦਰ ਦੇਖਿਆ ਤਾਂ ਫੋਲਾ ਫਲਾਈ ਸਾਡੀ ਸਾਰੇ ਅੰਦਰ ਹੀ ਹੋਈ ਹੈ ਲਬਾਰੀਆਂ ਦੀ, ਤੋੜ ਤੜ ਕੇ।
ਘਰ ਦੇ ਮਾਲਕ ਕਿੱਥੇ ਨੇ?
ਉਹ ਬਾਹਰ ਨੇ ਜੀ।
ਅੱਛਾ ਅੱਛਾ ਤੁਸੀਂ ਕੌਣ ਹੋ?
ਮੇਰੀ ਸਿਸਟਰ ਵਿਆਹੀ ਹੋਈ ਹੈ ਇਸ ਘਰ 'ਚ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਕਿਸ ਤਰ੍ਹਾਂ ਫਿਰ ਤੁਹਾਨੂੰ ਪਤਾ ਲੱਗਾ?
ਸਾਨੂੰ ਅਸੀਂ ਤਾਂ ਅਚਾਨਕ ਇੱਥੋਂ ਪੇਪਰ ਜਾਂ ਕੋਈ ਲੈਣਾ ਹੈ, ਉਹ ਦੇਖਿਆ ਤੇ ਜਿੰਦੇ ਟੁੱਟੇ ਹੋਏ।
ਅੱਜ ਆਏ ਸੀ?
ਹਾਂਜੀ ਹਾਂਜੀ ਅੱਜ ਆਏ।
ਤੁਸੀਂ ਦੇਖਿਆ ਅੰਦਰ ਸਮਾਨ ਸਮੂਨ ਕੀ ਲੱਗਦਾ?
ਸਮਾਨ ਖਿਲਰਿਆ ਹੋਇਆ ਜੀ ਸਾਰਾ।
ਅੱਛਾ ਜੀ।
ਹਾਂਜੀ, ਹੁਣ ਕੰਪਲੇਂਟ ਦਿੱਤੀ ਹੋਈ ਇੱਦਾਂ।
ਜਿੱਦਾਂ ਸਮਾਨ ਸਮੂਨ ਤੇ ਕਈ ਪਿਆ ਜਿੱਦਾਂ ਕੀਮਤੀ ਇੱਥੇ ਮੇਰਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਖੜਿਆ ਤਾਂ ਨਹੀਂ ਸਾਨੂੰ ਲੱਗਦਾ ਜੀ, ਜਿੱਦਾਂ ਕਿ ਕੋਈ ਸਮਾਨ ਸਾਰਾ ਕੁਝ ਇੱਥੇ ਆ, ਪੇਪਰ ਵਰਕ ਆ ਜਾਂ ਉਹਨਾਂ ਨੂੰ ਬਾਹਰ ਪੁੱਛ ਲੈਂਦੇ ਸੀ ਕਿ ਇਹਨਾਂ ਦਾ ਸਮਾਨ ਇੱਥੇ ਪਿਆ ਜੀ, ਜ਼ਿਆਦਾ ਮੈਨੂੰ ਪਤਾ ਨਹੀਂ ਇਹਦਾ।